ਸਮੇਂ ਦੀ ਕਰਵਟ ਨਾਲ ਕਈ ਕਿਸਮ ਦੇ ਨਵੇਂ ਸੁੱਖ ਸਾਧਨ ਅਤੇ ਪੁਰਾਣੇ ਮਿੱਟੀ ਦੇ ਕੱਚੇ ਘਰ ਅਤੇ ਘਰਾਂ 'ਚ ਵਰਤਣ ਵਾਲੇ ਸਮਾਨ ਬਹੁਤ ਕੁਝ ਬਦਲ ਚੁੱਕਾ ਹੈ ਅਤੇ ਅਕਸਰ ਸਮੇਂ ਨਾਲ ਪਿੰਡਾਂ 'ਚ ਪੁਰਾਣੀਆਂ ਹਵੇਲੀਆਂ ਤੋਂ ਵੱਡੇ ਪੱਕੇ ਘਰ ਅਤੇ ਕੋਠੀਆਂ ਬਣ ਗਈਆਂ ਹਨ ਤੇ ਉਹਨਾਂ ਘਰਾਂ ਵਿੱਚ ਰੱਖਿਆ ਪੁਰਾਣਾ ਹੋ ਚੁੱਕੇ ਸਮਾਨ ਨੂੰ ਲੋਕਾਂ ਨੇ ਕਬਾੜ ਵਿੱਚ ਸੁੱਟ ਦਿੱਤਾ। ਲੇਕਿਨ ਬਟਾਲਾ ਦੇ ਇੱਕ ਨੌਜਵਾਨ ਗੁਰਪ੍ਰੀਤ ਸਿੰਘ ਨੇ ਉਸ ਪੁਰਾਣੇ ਪਿੰਡ ਦੀਆਂ ਯਾਦਾਂ ਨੂੰ ਅਸਲ ਪਿੰਡ ਬਣਾਉਣ ਦਾ ਸੋਚ ਸ਼ਹਿਰ ਵਿੱਚ ਹੀ ਕਰੀਬ ਇੱਕ ਕਨਾਲ ਜਗ੍ਹਾ 'ਚ ਇੱਕ ਪੁਰਾਤਨ ਪੰਜਾਬ ਦਾ ਪਿੰਡ ਬਣਾ ਲਿਆ। ਜਿੱਥੇ ਪਿੰਡ ਦੀ ਹਵੇਲੀ ਵਾਲੀ ਇਮਾਰਤ ਬਣਾਈ, ਉੱਥੇ ਹੀ ਪਿੰਡ ਦੀਆਂ ਕੱਚੀਆਂ ਗਲੀਆਂ ਅਤੇ ਪੁਰਾਣੇ ਬਾਜ਼ਾਰ ਦੀਆਂ ਦਿੱਖ ਵਾਲੀਆਂ ਹੱਟੀਆਂ ਵੀ ਬਣਾ ਦਿੱਤੀਆਂ। ਇਸ ਨੌਜਵਾਨ ਗੁਰਪ੍ਰੀਤ ਸਿੰਘ ਦਾ ਕਹਿਣਾ ਹੈ ਕਿ ਉਸ ਦੇ ਇਸ ਘਰ ਨੂੰ ਉਸ ਦੇ ਬੱਚੇ ਵੀ ਬਹੁਤ ਪਸੰਦ ਕਰਦੇ ਹਨ ਅਤੇ ਗੁਆਂਢ ਵਿੱਚ ਰਹਿੰਦੇ ਲੋਕ ਵੀ ਆਪਣੇ ਰਿਸ਼ਤੇਦਾਰਾਂ ਨੂੰ ਲੈ ਕੇ ਆਉਂਦੇ ਹਨ। ਨੌਜਵਾਨ ਨੇ ਦੱਸਿਆ ਕਿ ਉਸ ਦਾ ਕਿੱਤਾ ਫੋਟੋਗ੍ਰਾਫਰ ਦਾ ਹੈ ਅਤੇ ਭਾਵੇਂ ਇਹ ਉਸਨੇ ਸ਼ੌਕ ਨਾਲ ਬਣਵਾਇਆ ਹੈ, ਲੇਕਿਨ ਹੁਣ ਇਹ ਉਸ ਲਈ ਇੱਕ ਆਮਦਨ ਦਾ ਸਾਧਨ ਵੀ ਹੈ। ਉਸ ਦੇ ਇਸ ਘਰ ਦੇ ਚਰਚੇ ਦੂਰ-ਦੂਰ ਤੱਕ ਹਨ। ਇਸ ਘਰ ਵਿੱਚ ਜਿੱਥੇ ਪੁਰਾਤਨ ਦਿੱਖ ਹੈ, ਉੱਥੇ ਬਹੁਤ ਸਾਰਾ ਸਮਾਨ ਵੀ ਪੁਰਾਣਾ ਹੈ, ਜਿਨ੍ਹਾਂ ਵਿੱਚ ਤਵਿਆਂ ਵਾਲੀਆਂ ਗ੍ਰਾਮਫੋਨ ਮਸ਼ੀਨਾਂ ਤੇ ਤਵੇ ਰਿਕਾਰਡ, ਸਮੇਂ-ਸਮੇਂ ਨਾਲ ਆਏ ਟੀਵੀ, ਸੰਦੂਕ, ਪੁਰਾਣੀ ਜੀਪ ਅਤੇ ਹੋਰ ਐਸਾ ਵਿਰਾਸਤੀ ਸਮਾਨ ਹੈ ਜੋ ਲਗਭਗ ਗਾਇਬ ਹੀ ਹੋ ਚੁੱਕਾ ਹੈ। ਉਸਨੇ ਕਿਹਾ ਕਿ ਐਸੇ ਸਮਾਨ ਨੂੰ ਅੱਜ ਵੀ ਸੰਭਾਲਣ ਦਾ ਯਤਨ ਕਰ ਰਿਹਾ ਹਾਂ। ਤੁਸੀਂ ਦੇਖ ਰਹੇ ਹੋ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਦੀ ਰਿਪੋਰਟ।
ਗੁਰਪ੍ਰੀਤ ਸਿੰਘ। ਮੇਰਾ ਨਾ ਫੋਟੋਗ੍ਰਾਫੀ ਦੀ ਲਾਈਨ ਆ। ਆਪਾਂ ਪ੍ਰੀ ਵੈਡਿੰਗ ਸ਼ੂਟਸ ਤੇ ਜਾਂਦੇ ਆ, ਉੱਥੇ ਅੱਜ ਕੱਲ੍ਹ ਲੋਕੀ ਇਹ ਚੀਜ਼ਾਂ ਪਸੰਦ ਕਰਦੇ, ਫੋਟੋਆਂ ਖਿਚਾਉਂਦੇ ਆ ਪੁਰਾਣੇ ਸ਼ੂਟ ਦੇ। ਫਿਰ ਮੈਂ ਮਨ ਦੇ ਵਿੱਚ ਸੋਚਿਆ, ਮੇਰੇ ਕੋਲ ਪ੍ਰੋਪਰਟੀ ਪਈ ਸੀ, ਮੈਂ ਕਿਹਾ ਇੱਕ ਮੇਰੀ ਫੀਲਡ ਆ, ਇੱਕ ਆਪਾਂ ਜਦੋਂ ਪਹਿਲਾਂ ਪਿੰਡਾਂ 'ਚ ਜਾਂਦੇ ਆ ਸਾਰਾ ਚੀਜ਼, ਮੈਂ ਛੋਟੇ ਹੁੰਦੇ ਜਾਂਦਾ ਰਿਹਾ ਪਿੰਡ ਸਾਡੇ, ਬੜਾ ਮਜ਼ਾ ਇੱਕ ਆਨੰਦ ਜਿਹਾ ਆਉਂਦਾ ਹੁੰਦਾ ਸੀ। ਤੇ ਉਹ ਚੀਜ਼ ਮੈਂ ਫਿਰ ਮੈਂ ਸੋਚਿਆ, ਮੈਂ ਕਿਹਾ ਯਾਰ ਬੱਚਿਆਂ ਨੂੰ ਵੀ ਨਾਲੇ ਇਸ ਚੀਜ਼ ਦਾ ਪਤਾ ਹੋਣਾ ਚਾਹੀਦਾ, ਪ੍ਰਾਪਰਟੀ ਪਈ ਉਸ ਹਿਸਾਬ ਦਾ ਪਿੰਡ ਜਿਹਾ ਟਾਈਪ ਤਿਆਰ ਕਰ ਲਿਆ। ਸ਼ਹਿਰ ਦੇ ਵਿੱਚ ਇੱਕ ਪਿੰਡ ਬਣਾਉਣਾ ਬੜੀ ਵੱਡੀ ਚੀਜ਼ ਆ। ਹੁਣ ਸਾਡੇ ਕੋਈ ਆਂਢ ਗੁਆਂਢ ਕੋਈ ਆਉਂਦਾ, ਉਹ ਵੀ ਵੇਖਦਾ ਇਹ ਚੀਜ਼ ਨੂੰ ਕਿ ਯਾਰ ਪਹਿਲਾਂ ਆਓ ਤੁਹਾਨੂੰ ਵਿਖਾ ਕੇ ਲਿਆਈਏ, ਸਾਡੇ ਲਾਗੇ ਨਾ ਇੱਕ ਚੀਜ਼ ਬਣੀ ਆ ਪਿੰਡ। ਉਹ ਜਦੋਂ ਆਉਂਦਾ ਉਹ ਵੇਖਦੇ ਹੁੰਦਾ, ਯਾਰ ਬੜਾ ਸੋਹਣਾ ਭਾਜੀ ਤੁਸੀਂ ਪਿੰਡ ਤਿਆਰ ਕੀਤਾ ਸਾਰਾ ਕੁਝ। ਉਹਨਾਂ ਕਿ ਜਿੱਦਾਂ ਪਿੰਡ 'ਚ ਗਲੀਆਂ ਹੁੰਦੀਆਂ ਵਾ ਨਿੱਕੀਆਂ ਨਿੱਕੀਆਂ, ਪਾਣੀ ਉੱਦਾਂ ਹੀ ਸਾਰਾ ਗਲੀਆਂ ਟਾਈਪ ਬਣਾਇਆ ਹੋਇਆ ਵਾ ਵੀ ਅਗਲੇ ਨੂੰ ਕੋਈ ਆਏ ਵੀ ਕਿੱਦਾਂ ਦੀ ਚੀਜ਼ ਹੁੰਦੀ ਸੀ ਪਿੰਡਾਂ 'ਚ ਪਹਿਲਾਂ, ਸਾਰਾ ਕੋਈ ਲਾਈਟਿੰਗ ਉਸ ਹਿਸਾਬ ਨਾਲ ਲਾਈ ਆ, ਸਵਿੱਚ ਉਸ ਹਿਸਾਬ ਨਾਲ ਪੁਰਾਣੇ ਮਾਡਲ ਦੇ ਲਾਏ ਆ, ਕਿ ਬੰਦਾ ਪੁੱਛੇ ਵੀ ਯਾਰ ਆਹ ਕੀ ਚੀਜ਼ ਆ। ਬੜੀ ਮਿਹਨਤ ਲੱਗੀ ਇਹਨਾਂ ਚੀਜ਼ਾਂ ਤੇ, ਬੜੀ ਇਕੱਲੇ ਇਕੱਲੇ ਕਦੀ ਕਿਸੇ ਜਗ੍ਹਾ ਤੋਂ ਪੁੱਛਣਾ, ਕਦੀ ਕਿਸੇ ਤੋਂ ਪੁੱਛਣਾ, ਕਈਆਂ ਦੇ ਘਰਾਂ ਤੋਂ ਰਿਕੁਐਸਟ ਕਰਕੇ ਵੀ ਲੈ ਜਾਓ ਵੀ ਆਪਾਂ ਆਹ ਚੀਜ਼ ਤਿਆਰ ਕਰਨ ਲੱਗੇ ਹਾਂ, ਤੁਸੀਂ ਵੀ ਵੇਖਣ ਆਇਓ। ਉਹਨਾਂ ਬੜੀ ਖੁਸ਼ੀ ਦੇ ਨਾਲ ਸਾਨੂੰ ਇਹ ਚੀਜ਼ਾਂ ਦੇ ਦਿੱਤੀਆਂ। ਇਹ ਕਈਆਂ ਤੇ ਉੱਦਾਂ ਹੀ ਦੇ ਦਿੰਦੇ, ਕਈ ਜਿਹੜੇ ਉਹ ਇਸ ਚੀਜ਼ ਨੂੰ ਰੱਖਦੇ ਆ ਕਿ ਹਾਂ ਯਾਰ ਇਹਨੇ ਇਸ ਚੀਜ਼ ਲਈ ਲਾਉਣੀ ਆ, ਉਹਨਾਂ ਕਈਆਂ ਮੌਕੇ ਦਾ ਫਾਇਦਾ ਵੀ ਲੈ ਲੈਂਦੇ ਆ ਕਿ ਨਹੀਂ ਆਪਾਂ ਇੰਨੇ ਦੀ ਦੇਣੀ ਆ ਜੀ, ਇੰਨੇ ਦੀ ਦੇਣੀ ਆ, ਫਿਰ ਲੈਣੀ ਵੀ ਹੋਈ ਮੁੱਲ।
ਕਿੱਦਾਂ ਮਨ ਨੂੰ ਤਸੱਲੀ ਜੀ ਹੁੰਦੀ ਹੈ ਜਦੋਂ ਇਹ ਕਹਿੰਦੇ ਹੋ ਤਾਂ ਫਿਰ ਕਿੱਦਾਂ?
ਬਿਲਕੁਲ ਜੀ, ਪੂਰਾ ਸਕੂਨ ਆਉਂਦਾ ਜੀ ਸ਼ਾਮ ਨੂੰ, ਪੂਰਾ ਬੱਚਿਆਂ ਦੇ ਨਾਲ ਬਹੀਦਾ, ਕੇਵਲੇ ਬੱਚਿਆਂ ਨਾਲ ਖੇਡੀਦਾ ਵੀ ਇੱਥੇ ਜਾ ਕੇ, ਪੂਰਾ ਪਿੰਡ ਦਾ ਫੀਲ ਹੁੰਦਾ। ਹੁਣ ਮੇਰਾ ਲਾਗੇ ਘਰ ਆ, ਉਹ ਕੋਠੀ ਦੇ ਅੰਦਰ ਜਾਈਏ ਘਰਾਂ ਦੇ ਵਿੱਚ ਤੇ ਉਹ ਸਕੂਨ ਜਿਹਾ ਨਹੀਂ ਮਿਲਦਾ, ਘੁਟਨ ਜਿਹੀ ਹੁਣ ਐਉਂ ਲੱਗਦਾ ਜਿੱਦਾਂ ਘੁਟਨ ਘੁਟਨ ਜਿਹਾ ਲੱਗਦਾ, ਤੇ ਬੱਚੇ ਵੀ ਆਣ ਕੇ ਖੁਸ਼ ਹੁੰਦੇ ਆ, ਖੇਡਦੇ ਆ ਜੀ, ਸਾਰਾ ਕੁਛ ਵਧੀਆ।
ਉਵੇਂ।